ਤੇ ਕੈਨੇਡਾ ਵਾਲੇ ਗੁਰਸਿੱਖ ਸਾਨੂੰ ਇੱਕ ਲੇਕ ਤੇ ਲੈ ਗਏ ਘੁਮਾਉਣ ਲਈ, ਕੁਦਰਤੀ ਰੰਗ ਸੀ। ਤੇ ਉੱਥੇ ਬੈਠੇ ਉਹਨਾਂ ਨਾਲ ਬਾਤ ਕਰਦੇ ਸੀ ਕਿ ਜਦੋਂ ਪਹਿਲਾਂ ਪਹਿਲ ਇੱਦਾਂ ਕਿਤੇ ਲੇਕ ਤੇ ਪਹਾੜਾਂ ਤੇ ਆਉਂਦੇ ਸੀ ਨਾ, ਤੇ ਉਦੋਂ ਸੁਭਾਅ ਜਿੱਦਾਂ ਸਾਰਿਆਂ ਦਾ ਹੁੰਦਾ ਸਟੂਡੈਂਟ ਲਾਈਫ ਦੇ ਵਿੱਚ, ਸਾਡਾ ਵੀ ਇੱਦਾਂ ਸੀ ਕਿ Fun ਕਰਨ ਆਏ ਆ, Fun ਕਰਨ ਤੱਕ ਹੀ ਬਸ ਸੀਮਾ ਸੀ। ਜਿਸ ਦਿਨ ਪਕੜ 'ਚ ਆਈ ਕਿ ਇਹ ਪਹਾੜਾਂ ਤੇ ਉੱਤੇ ਜਿਹੜੀ ਬਰਫ਼ ਜਮਾ ਰਿਹਾ ਏ ਨਾ, ਬੱਦਲਾਂ ਨਾਲ ਢੋ ਢੋ ਕੇ ਸਮੁੰਦਰਾਂ ਦਾ ਪਾਣੀ, ਇਹ ਮੇਰੀ ਪਾਲਣਾ ਦਾ ਢੰਗ ਏ। ਜੇ ਉਹ ਇਹ ਗਲੇਸ਼ੀਅਰ ਨਾ ਜਮਾਵੇ, ਇਹ ਲੇਕਾਂ ਇਹ ਨਦੀਆਂ ਨਾ ਬਣਾਵੇ, ਪਾਣੀ ਪੂਰਾ ਹੋ ਜਾਏਗਾ ਆਪ ਜੀ ਦਾ, ਆਪ ਜੀ ਦੀਆਂ ਫਸਲਾਂ ਉੱਗ ਜਾਣਗੀਆਂ, ਰੋਟੀ ਪਾਣੀ ਮਿਲ ਜਾਏਗਾ ਆਪ ਜੀ ਨੂੰ। ਤੇ ਜਿਸ ਦਿਨ ਧਿਆਨ ਨਾਲ ਦੇਖਿਆ, ਹੁਣ ਜਦੋਂ ਜਾਂਦੇ ਆ ਤੇ ਹੁਣ ਮਾਤਾ ਧਰਤ ਮਹੱਤ ਦਾ ਸਰੂਪ ਦਿਖਾਈ ਦਿੰਦਾ ਏ। ਜਿਹਨੂੰ ਮਹਾਰਾਜ ਮਾਤਾ ਧਰਤ ਮਹੱਤ ਕਹਿੰਦੇ ਨੇ ਨਾ, ਉਹ ਜਿਹੜਾ ਉਸ ਦਾ ਰੰਗ ਜਰੇ ਜਰੇ 'ਚ ਸਮੋਇਆ ਏ ਉਹ ਦਿਖਾਈ ਦਿੰਦਾ ਏ। ਤੇ ਹੁਣ ਪਹਾੜਾਂ ਤੇ ਜਾ ਕੇ Fun ਤੇ ਇੱਕ ਪਾਸੇ ਰਹਿ ਜਾਂਦਾ, ਮਮਤਾ ਮਹਿਸੂਸ ਹੁੰਦੀ ਏ। ਇੱਦਾਂ ਲੱਗਦਾ ਏ ਮਾਂ ਦੀ ਗੋਦ 'ਚ ਚਲੇ ਗਏ। ਜਿਵੇਂ ਮਾਂ ਜਿਹੜੀ ਏ ਉਹ ਬਿਲਕੁਲ ਕੋਲ ਮਾਂ ਦੇ ਵਿਹੜੇ ਦੇ ਵਿੱਚ ਜਿਹੜਾ ਏ ਪੁੱਤ ਨੂੰ ਝੂਲਣੇ 'ਚ ਪਾ ਕੇ ਲਾਗੇ ਕੰਮ ਕਰਦੀ ਰਹਿੰਦੀ ਏ ਨਾ, ਤੇ ਧੀ ਪੁੱਤ ਉਸ ਨੂੰ ਵੇਖਦਾ ਏ ਝੂਲਣੇ 'ਚੋਂ ਮਾਂ ਨੂੰ ਕੰਮ ਕਰਦਿਆਂ। ਹੁਣ ਬਸ ਉਹ ਮਮਤਾ ਦਿਖਾਈ ਦਿੰਦੀ, ਪਹਾੜਾਂ ਤੇ ਚਲੇ ਜਾਓ, ਨਦੀਆਂ ਤੇ ਚਲੇ ਜਾਓ। ਹੁਣ ਉਸ ਪਿਆਰੇ ਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਸਰੂਪ ਪ੍ਰਗਟ ਹੁੰਦਾ ਜਦੋਂ ਜਾਂਦੇ। ਪਰ ਹੈਰਾਨੀ ਦੀ ਬਾਤ ਹੈ, ਜਦੋਂ ਪਹਿਲਾਂ ਜਾਂਦੇ ਸੀ ਉਦੋਂ ਮਹਿਸੂਸ ਹੀ ਨਹੀਂ ਸੀ ਹੁੰਦਾ, ਅਹਿਸਾਸ ਹੀ ਨਹੀਂ ਸੀ। ਬਾਣੀ ਜਪਜੀ ਸਾਹਿਬ ਪੜ੍ਹਦੇ ਸੀ, ਅਹਿਸਾਸ ਹੀ ਨਹੀਂ ਸੀ ਕਿ ਮਾਤਾ ਧਰਤ ਮਹੱਤ ਹੈ ਕੀ। ਇਸ ਧਰਤੀ ਤੋਂ, ਇਸ ਕਾਇਨਾਤ ਤੋਂ ਮਮਤਾ ਮਹਿਸੂਸ ਹੀ ਨਹੀਂ ਸੀ ਹੁੰਦੀ, ਪਾਲਣਾ ਹੀ ਨਹੀਂ ਸੀ ਪਤਾ ਲੱਗਦੀ ਪਾਲਣਾ ਹੈ। ਅੱਜ ਵੀ ਬੇਅੰਤਾਂ ਨੂੰ ਨਹੀਂ ਹੁੰਦੀ, ਉਹ ਕਬਜ਼ਿਆਂ ਤੇ ਲੜੀ ਜਾਂਦੇ ਸਾਰਿਆਂ ਨਾਲ ਇੱਕ ਦੂਜੇ ਨਾਲ। ਆਪ ਜੀ ਆਪਣੇ ਸ਼ਬਦ ਗੁਰੂ ਨਾਲ ਘਿਰੇ ਪਏ, ਉਸ ਦੀ ਗੋਦ ਚੋਂ, ਉਸ ਦੀ ਬੁੱਕਲ ਚੋਂ, ਪਰ ਮਹਿਸੂਸ ਨਹੀਂ ਹੋ ਰਿਹਾ। ਗਲਤੀ ਕੀ ਏ ਕਿ ਮਹਾਰਾਜ ਜੀ ਦੇ ਨਾਲ ਨਹੀਂ ਰਹਿ ਰਹੇ, ਮਹਾਰਾਜ ਜੀ ਦੇ ਨਾਲ ਬੈਠ ਨਹੀਂ ਰਹੇ, ਆਪਣੀਆਂ ਹੀ ਸੋਚਾਂ 'ਚ ਭਟਕੀ ਜਾਂਦੇ। ਇਹਨੇ ਮੈਨੂੰ ਚੰਗਾ ਕਹਿ ਦਿੱਤਾ, ਇੱਥੇ ਮੈਂ ਅੱਜ ਸੰਗਤ ਨੂੰ ਇੱਦਾਂ ਕਹਿ ਤਾ, ਮੈਂ ਜੀ ਫਲਾਣਾ ਕੰਮ ਕਰਤਾ, ਮੈਂ ਜੀ ਢਮਕਾਣਾ ਕੰਮ ਕਰਤਾ। ਆਪਣੇ ਹੀ ਪ੍ਰਚਾਰ ਤੇ ਲੱਗੇ ਹਾਂ, ਹਾਲਾਂਕਿ ਆਪਣਾ ਬੋਧ ਕੋਈ ਨਹੀਂ ਕਿ ਮੈਂ ਕੌਣ ਏ। ਸੋਚ ਕੇ ਦੇਖੋ ਕੌਣ ਹੋ ਤੁਸੀਂ, ਕੀ ਜਾਣਦੇ ਹੋ ਆਪਣੇ ਬਾਰੇ? ਮੈਂ ਡਾਕਟਰ ਏ, ਮੈਂ ਅਮੀਰ ਏ। ਆ ਜੋ ਹੰਕਾਰ ਹੰਕੂਰ ਦੀਆਂ ਬਾਤਾਂ ਇਕੱਠੀਆਂ ਕੀਤੀਆਂ ਨੇ, ਇਮੈਜਨਰੀ ਇਮੇਜ ਬਣਾਈ ਏ ਆਪਣੀ, ਇਸ ਨੂੰ ਪਾਸੇ ਕਰਕੇ ਦੇਖੋ ਕੌਣ ਹੋ ਤੁਸੀਂ। ਕੁਝ